ਮਾਈਂਡ ਕਰਨੇ ਤੇ ਗੱਲ ਹੈ ਯਾਰ ਇਹ।
Thank you.
ਸਤਿ ਸ਼੍ਰੀ ਅਕਾਲ।
ਯਾਰ
ਦੇਖੋ ਕਿੱਦਾਂ ਦਾ ਮੌਸਮ ਹੋ ਗਿਆ ਮਿੱਤਰੋ ਬਾਹਰ ਹੁਣ। ਕਬੱਡੀ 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 ਕਬੱਡੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਗੁਰਸ਼ਾਨ ਸਿੰਘ ਨੇ ਚੱਕ ਲਿਆ ਮਿੱਤਰੋ ਆਪਣੇ ਨੇ ਟੈਚੀ। ਪਹਿਲਾਂ ਤੁਸੀਂ ਟੌਰ ਚੈੱਕ ਕਰੋ ਗੁਰਸ਼ਾਨ ਸਭ ਤੋਂ ਪਹਿਲਾਂ।
ਮੈਂ ਮਾੜਾ ਸਮਾਨ ਚੱਕ ਕੇ ਲੈ ਕੇ ਆਇਆ ਪਹਿਲਾਂ।
<laughs> ਸਮਾਨ ਚੱਕ ਕੇ ਲੈ ਗਿਆ ਤੇ ਕੱਪੜੇ ਕੁਪੜੇ ਮਿੱਤਰੋ ਪੈਕ ਹੈ। ਇਸ ਟੈਚੀ ਦੇ ਵਿੱਚ ਆਪਾਂ ਨੇ ਆਪਣੇ ਕੱਪੜੇ ਪਾ ਲਿਆ, ਇਹ 'ਚ ਗੁਰਸ਼ਾਨ ਦੇ ਕੱਪੜੇ ਹੋ ਗਏ। ਹਾਂਜੀ ਸ਼ਮਾ ਚੱਲੀਏ ਮਤਲਬ ਹੋ ਗਿਆ ਰੈਡੀ?
ਹਾਂਜੀ। ਹਾਂਜੀ।
ਠੀਕ ਹੋ ਗਿਆ।
ਇਹਦੇ ਵਿੱਚ ਹੈਗੇ ਆ ਚਾਰਜਰ, ਚੱਪਲਾਂ ਦੇ ਜੋੜੇ ਤੇ ਫਾਲਤੂ ਸਮਾਨ ਜਿਹੜਾ।
ਅਲਮ ਗਲਮ ਕੰਗਣ ਕੰਗੇ ਅੰਗਣ ਮੰਗਣ।
ਹਾਂਜੀ।
ਇਹਦੇ ਵਿੱਚ ਮਿੱਤਰੋ ਰੱਖੀ ਆ ਬੋਤਲ ਪਾਣੀ ਦੀ, ਕਹਿੰਦੇ ਸਫ਼ਰ ਤੇ ਜਾਣਾ ਏ, ਸੈਰਾਂ ਤੇ ਨਹੀਂ। ਉਹ ਕੋਟ ਗੁਰਸ਼ਾਨ ਤੇ ਮੇਰੇ ਵਾਲਾ ਪਾ ਲਿਆ।
ਮੈਂ 3-4 ਸਾਲ ਹੋ ਗਿਆ ਕੋਟ ਲੱਭਦੇ ਨੂੰ, ਲੱਭੇ ਨਹੀਂ ਪੈਂਦਾ, ਪਤਾ ਨਹੀਂ ਕਿਹਨੇ ਕੱਢੇ ਅੱਜ ਇਹ।
ਮੈਂ ਕਿੱਡੇ ਜਾਣ ਲੱਗੇ, ਤੇਰੇ ਕੋਟ ਮੇਚ ਆ ਗਏ ਹੈ। ਫਿਰ ਜੇ ਤੁਸੀਂ ਪਾਓਗੇ ਤੇ ਪਾਪਾ ਕੀ ਪਾਉਣਗੇ ਫਿਰ?
ਤੁਸੀਂ ਮੇਰੇ ਨਾਲ ਪਾ ਲਿਆ।
ਤੇਰੇ ਵਾਲਾ ਆਉਣਾ ਨਹੀਂ ਮੇਰੇ।
ਤੁਹਾਡੀ ਜੈਕਟ ਪਾਈ ਵੀ ਆ, ਆ ਦੇਖੋ।
ਚੱਲ ਤੂੰ ਪਾ ਰੱਖੇ ਨਾ, ਇਹ ਤਾਂ ਸਹੀ ਹੈ ਜੈਕਟ, ਇਹ ਤਾਂ ਹੈ ਸਹੀ ਗੱਲ ਹੈ।
ਫੌਜੀ ਰੰਗੀ ਜੈਕਟ ਤੁਹਾਡੀ।
ਫੌਜੀਆਂ ਦੇ ਪੁੱਤ ਅਸੀਂ, ਇਨਕਲਾਬ ਜਿੰਦਾਬਾਦ। ਤੇ ਪੈਂਤੀ ਮਿੱਤਰੋ ਆਪਣੀ ਘਰੇ ਰਹੂਗੀ, ਕਿਉਂਕਿ ਦਵਿੰਦਰ ਹੋਣੀ, ਦਵਿੰਦਰ ਤੇ ਹਰਮਨ ਇਹਨਾਂ ਘਰੇ ਕੰਮ ਤੇ ਹੀ ਆ ਇਹ, ਤੇ ਇਸ ਕਰਕੇ ਵੀ ਪੈਂਤੀ ਆਪਣੇ ਕੋਲੇ ਛੱਡ ਦੇਣੀ ਆ, ਕਿਉਂਕਿ ਨਾ ਸਾਨੂੰ ਡਰ ਲੱਗਦਾ ਕਿ ਆਪਣੀ ਗੱਡੀ ਲੈ ਜਾਈਏ, ਉੱਥੇ ਜਾ ਕੇ ਭੱਜ ਜਾਵੇ ਔਖਾ ਹੋ ਜਾਂਦਾ ਹਨਾ। ਤੇ ਠੰਡ ਵੀ ਉੱਧਰ ਕਾਫੀ ਜ਼ਿਆਦਾ ਹੈ ਆ ਸਾਡੇ ਰੂਮ ਦੇ ਮੁਕਾਬਲੇ। ਤੇ ਵਰਨਾ ਅਸੀਂ ਸਵੇਰੇ ਜਦੋਂ ਤਿਆਰ ਹੋ ਰਹੇ ਹਾਂ, ਕੱਪੜੇ ਕੁਪੜੇ ਪਾ ਰਹੇ ਹਾਂ, ਇਹ ਸਾਡੀ ਪੈਂਤੀ ਸਵੇਰ ਦੀ ਨਾ ਕਦੇ ਅੰਦਰ ਕਦੇ ਬਾਹਰ ਹਨਾ। ਇਹਨੂੰ ਚਿਹਰਾ ਦੇਖ ਕੇ ਇਹਨੂੰ ਪਤਾ ਲੱਗਿਆ ਵੀ ਕਿਤੇ ਜਾਣਾ ਇਹਨਾਂ ਨੇ। ਤੇ ਮੇਰੀ ਆਪਣੀ ਇਹ ਫੀਲਿੰਗ ਥੋੜੀ ਸੈਡ ਜਿਹੀ ਫੀਲਿੰਗ ਹੁੰਦੀ ਜਿਹੜੀ, ਉਹ ਮੈਨੂੰ ਮਹਿਸੂਸ ਹੁੰਦੀ ਹੈ ਹਨਾ। ਫਿਰ ਵੀ ਹਨਾ ਬੱਚਿਆਂ ਵਾਂਗ ਹਨਾ, ਹਨਾ ਬੇਟੀ, ਹਨਾ ਬਈ, ਹਾਂ ਬਈ, ਹਾਂ ਬਈ, ਹਾਂ ਬਈ, ਹਾਂ ਬਈ, ਹਾਂ ਬਈ। ਸਾਰੀ ਨਾ ਇਨਫੋਰਮੇਸ਼ਨ ਆਪਾਂ ਦਵਿੰਦਰ ਨੂੰ ਦੇ ਰਹੇ ਹਾਂ। ਦਵਿੰਦਰ ਐ ਕਰੀ ਮਤਲਬ ਸਾਹਮਣੇ ਮਾਰਕੀਟ ਤੋਂ ਨਾ ਇੱਕ ਅੱਧੀ ਖੁਰਾਕ ਨੂੰ ਵਧੀਆ ਡਿਫਰੈਂਟ ਡਿਫਰੈਂਟ ਲੈ ਕੇ ਪਾਈਏ ਪੈਂਥਰ ਨੂੰ ਨਾ, ਕੋਈ ਗੇਮ ਲੈ ਖੇਲਣ ਲੈ ਕੇ ਦੇ ਦੇ, ਮਾੜਾ ਧਿਆਨ ਰੱਖੋ ਯਾਰ ਪੈਂਥਰ ਦਾ, ਠੀਕ ਹੈ?
ਹਾਂਜੀ ਭਾਜੀ। ਠੀਕ ਹੈ ਜੀ, ਸਹੀ ਹੈ। ਠੀਕ ਹੈ ਜੀ, ਕੋਈ ਚੱਕਰ ਹੀ ਨਹੀਂ ਜੀ।
ਠੀਕ ਹੋ ਗਿਆ।
ਦਿਨ ਚ ਅੱਧਾ ਘੰਟਾ ਐ ਕਰਨਾ ਖਿਲਾਉਣੇ ਨੂੰ।
ਅੱਛਾ, ਠੀਕ ਆ, ਠੀਕ।
ਹਾਂ।
ਅੱਧਾ ਘੰਟਾ ਲਾਉਣਾ ਇਹਦੇ ਬਸ ਸਪੈਂਡ ਕਰਨਾ ਕੰਮ ਤੋਂ ਆ ਕੇ, ਠੀਕ ਹੈ?
ਸਹੀ ਹੈ ਜੀ।
ਐ ਪੈਂਥੀ, ਉਹ ਤੈਨੂੰ ਛੱਡ ਕੇ ਜਾਣ ਦਾ ਜੀ ਨਹੀਂ ਕਰਦਾ ਯਾਰ। ਐ ਪੈਂਥੀ ਆ ਜਾਓ ਵੀ, ਆ ਜਾਓ, ਆ ਜਾਓ ਵੀ, ਆ ਜਾਓ। ਰੱਖੋ ਭਿੱਜ ਜਾਣਾ ਪੁੱਤ, ਗਰਮ ਨਾ ਹੋ ਜਾਣ, ਠੰਡੇ ਨਾ ਹੋ ਜਾਣ, ਗਰਮ ਨਾ ਹੋ ਜਾਣ। ਤੂੰ ਤੇਰਾ ਬਾਲੇ ਚਿੱਟੇ ਕੱਪੜੇ ਪਾ ਲਏ ਅੱਜ, ਤੇਰਾ ਕੱਪੜੇ ਬਾਲੇ ਚਿੱਟੇ ਚਿੱਟੇ ਪਾ ਲਏ।
ਹਾਂਜੀ। ਅੱਛਾ ਜੀ, ਤੁਸੀਂ ਬਲੈਕ ਪਾ ਲਏ, ਮੈਂ ਵਾਈਟ ਪਾ ਲਏ।
ਉਹ ਹਾਂ, ਆਪਾਂ ਦੇਖੇ ਹੀ ਨਹੀਂ ਕਿ ਸਿਮਰੇ ਸਾਰੀ ਵਾਈਟ ਪਾ ਲਏ ਤੇ ਆਪਾਂ ਸਾਰੇ ਮਿੱਤਰ ਬਲੈਕ ਤੇ ਗੁਰਸ਼ਾਨ ਵੀ ਦੇ ਬਲੈਕ ਐਂਡ ਵਾਈਟ। ਕਹਿੰਦੇ ਤਾਂ ਫਿਰ ਓਕੇ ਮਲ ਹੈ
ਹੈਪੀ ਜਰਨੀ।
ਹਾਂਜੀ ਹਾਂਜੀ, ਹੈਪੀ ਜਰਨੀ ਜੀ।
ਧਿਆਨ ਰੱਖੀ ਪੈਂਥਰ ਦਾ ਰਾਸੀ ਮੇਰੇ thank ਘਰ ਦਾ ਵੀ ਖਿਆਲ ਰੱਖਣਾ, ਪੈਂਥਰ ਦਾ ਖਿਆਲ ਰੱਖਣਾ, ਠੀਕ ਹੈ?
ਓਕੇ, ਤੁਹਾਨੂੰ ਸਾਰਿਆਂ ਨੂੰ ਬੈਸਟ ਆਫ ਲੱਕ ਜੀ। ਠੀਕ ਹੈ ਜੀ, ਠੀਕ ਹੈ।
ਇੱਕ ਚੀਜ਼ ਰਹਿ ਗਈ ਪਰ ਮੈਂ ਲੈ ਗਿਆ।
ਕਿਆ ਰਹਿ ਗਿਆ? ਕਿਆ ਰਹਿ ਗਿਆ?
ਬੈਟ ਰਹਿ ਗਿਆ ਜੀ ਮੇਰੇ ਵੀਰ।
ਬੈਠ ਰਹਿ ਗਿਆ।
ਦੱਸ ਦੋ।
ਕਹਿੰਦਾ ਦੱਸ
ਦੱਸ ਦੋ।
ਤੂੰ ਚਾਹ ਚੂਹ ਪੀ ਲਈ?
ਅਸੀਂ ਪੀ ਲਈ, ਹਾਂਜੀ।
ਮੈਂ ਤਾਂ ਚਾਹ ਵੀ ਪੀਤੀ, ਮੈਂ ਤਾਂ ਨਿਰਣਾ ਕਰ ਜਿਆ ਬਾਹਰ ਤੋਂ ਰੁਕੇ ਨਾ, ਨਾਲੇ ਗੱਡੀ ਦਾ ਭਰਾਉਣੇ ਆਪਾਂ ਟੈਂਕ ਮਿੱਤਰੋ। ਆਹ ਦੇਖੋ ਇਧਰ ਕੀ ਰੱਖਿਆ ਹੈ,
ਮੈਂ ਦੱਸਦਾ।
ਹਾਂ, ਨਹੀਂ ਨਹੀਂ, ਉਹ ਪਾਣੀ ਲੈ ਜਾਣਾ ਨਾ, ਤਾਂ ਲੈ ਕੇ ਆਇਆ।
ਹਾਂ,
ਉਹ ਲੱਕੜੀ ਹੈ ਬਿੱਲੋ ਆ ਉਹ।
ਬੈਟ ਵੀ ਨਾਲ ਚੱਕ ਲਗਾ ਜਾਂ ਖੇਲਣਾ ਕਹਿੰਦਾ।
ਹਾਂਜੀ।
ਇਹਨੂੰ ਇੰਨਾ ਸੋਲ ਬੈਟ ਨੂੰ ਬਣਾ ਕੇ ਕ੍ਰਿਕਟ ਨਹੀਂ ਖੇਡ ਹੁੰਦੀ। ਇਹਨੂੰ ਐ ਐ ਥੋੜ੍ਹਾ ਮੇਰੇ ਉਹ ਕਰੀਦਾ ਹੁੰਦਾ।
ਹਾਂ, ਬੈਟ ਨੂੰ ਬੜਾ ਤਕੜਾ ਬਣਾ।
ਚੱਲਣ ਦੇ ਤੂੰ ਕੰਮ ਆ, ਬੈਟ ਨੂੰ ਤਗੜਾ ਬਣਾ, ਲੱਗਣ ਦੀ ਯਾਰ ਕਣੀ ਆ, ਤਾਂ ਹੀ ਲੱਕੜੀ ਦੀ ਮਾੜੀ ਮਜ਼ਬੂਤ ਹੋਊਗੀ।
ਲੱਕੜ ਫੁੱਲ ਜਾਣੀ ਆ।
ਤੁਸੀਂ ਵੀ ਮੀਂਹ ਤੋਂ ਡਰੀ ਜਾਓ, ਬੈਟ ਵੀ ਮੀਂਹ ਤੋਂ ਡਰੀ ਗਿਆ, ਫਿਰ ਕ੍ਰਿਕਟ ਕਿੱਦਾਂ ਖੇਡੂਗੇ? ਨਹੀਂ, ਇਹ ਤਾਂ ਮੀਂਹ ਪੈਂਦੇ ਚ ਵੀ ਚੱਲਦਾ ਜੀ ਕੰਮ ਫਿਰ।
ਸਹੀ ਗੱਲ ਹੈ। ਹਾਂ, ਚੰਗਾ ਦਵਿੰਦਰ, ਓਕੇ ਮੱਲੇ, ਓਕੇ ਓਕੇ ਓਕੇ।
ਹਾਂ। ਹਾਂਜੀ ਹਾਂਜੀ, ਠੀਕ ਆ ਭਾਜੀ, ਓਕੇ ਜੀ, ਠੀਕ ਆ ਦੀਦੀ, ਓਕੇ, ਹਾਂ ਠੀਕ।
ਚੰਗਾ ਦਾਦਾ ਜੀ, ਚੰਗਾ।
ਓਕੇ ਮਾਮਾ ਜੀ।
ਓ ਬੰਤ ਸਾਹਿਬ।
ਫੜ ਜਾ।
ਹੁਣ ਆਪਾਂ ਨਾ ਜਿਹੜੀ ਸਭ ਤੋਂ ਪਹਿਲੀ ਆਪਾਂ ਨੂੰ ਆਟੋ ਗ੍ਰਿਲ ਆਈ ਆ, ਸਭ ਤੋਂ ਪਹਿਲੀ ਉੱਥੇ ਰੁਕੇ ਆਪਾਂ। ਇਹ ਛੋਟੀ ਆਟੋ ਗ੍ਰਿਲ ਹੈ, ਬਹੁਤੀ ਵੱਡੀ ਨਹੀਂ ਹੈਗੀ। ਇਹਨਾਂ ਕੋਲ ਮਿਲਣਾ ਆਪਾਂ ਚਾਹ ਪੀਣ ਵਾਸਤੇ।
ਲੱਤ
ਇੱਧਰ ਵੈਸੇ ਇਹ ਵੀ ਹੈਗੀ ਹੈ। ਆਹ ਦੇਖੋ, ਸ਼ੀਸ਼ੇ ਲਿਆਣੀ ਹੈ ਜਿਹੜੀ ਆਪਣੀ ਸ਼ਾਪ ਤੇ ਹੀ ਬਣਦੀ ਹੈ, ਰਣਸ਼ੀਨੀ ਰਘੂ ਵਾਲੀ। ਕੀ ਪੀਣਾ ਬੇਟੀ? ਕਪੂਚੀਨੋ?
ਦੇਖਦੇ ਆ ਲਾਤੇ ਮੱਕਿਆ ਤੋਂ ਜਾਂ ਕਪੂਚੀਨੋ।
ਸ਼ਮਾ ਤੁਸੀਂ?
ਲੱਤ ਮਕਿਆ ਤੁਸੀਂ।
ਅੱਛਾ, ਮੈਂ ਕਿਹਾ ਇੱਕ ਆਪਾਂ ਨੇ ਆਰਡਰ ਕੀਤੀ, ਦੇਖੋ ਆਹ ਵਾਲੀ ਕੁਰਨੇਤੋ, ਇਹ ਹੈਗੀ ਆ ਦੁਬਈ ਦੀ ਚਾਕਲੇਟ ਤੋਂ ਬਣੀ ਹੋਈ ਆ,
ਜਿਹੜੀ ਇਹਨਾਂ ਟਿਕਟੌਕ ਪਰ ਦੇਖੀ ਹੋਣੀ ਕੁਨਾਫਾ ਚਾਕਲੇਟ, ਉਹਦੀ ਕਰਨੇ ਤੋਂ ਬਣਾਈ ਹੋਈ ਹੈ।
ਉਹਦੀ ਵਰਤੇ ਬਣੀ ਹੋਈ ਆ। ਅਸੀਂ ਕਿਹਾ ਵੀ ਆਹ ਲੈਣੀ, ਕਹਿੰਦੀ ਇਹ ਦੁਬਈ ਆ, ਦੁਬਈ ਵਾਲੀ ਕੁਰਨੇਤੋ ਹੈ। ਹੁਣ ਆਪਾਂ ਟੋਲ ਟੈਕਸ ਤੇ ਪਹੁੰਚ ਗਏ, ਇੱਥੋਂ ਆਪਾਂ ਨੂੰ ਪਰਚੀ ਮਿਲਣੀ ਆ। ਤੇ ਆਹ ਦੇਖੋ, ਪਰਚੀ ਪਹਿਲੇ ਨਿਕਲੀ ਪਈ ਆ। ਜਿੱਥੇ ਆਪਾਂ ਨੇ ਆਹ ਵਾਲਾ ਰੋਡ ਛੱਡਣਾ ਹੈ, ਉੱਥੇ ਆਪਾਂ ਨੇ ਪਰਚੀ ਪਾਉਣੀ ਆ ਤੇ ਸਾਰਾ ਟੈਕਸ ਆਪਣਾ ਰੋਡ ਟੈਕਸ ਹੈ, ਉਹ ਇੱਥੇ ਹੀ ਦੇਣਾ ਆਪਾਂ ਨੇ, ਟੋਲ ਟੈਕਸ ਹੈ ਨਾ, ਇੱਕੋ ਜਗ੍ਹਾ ਤੇ ਦੇਣਾ। ਹੁਣ ਆਪਾਂ 323 ਕਿਲੋਮੀਟਰ ਤੋਂ ਕੱਢਿਆ ਸਫ਼ਰ ਹੁਣ ਤੱਕ, ਤੇ ਹੁਣ ਆਪਾਂ ਜਾਮ ਲੱਗਿਆ ਬਲੋਨੀਆ ਦੇ ਨੇੜੇ ਤੇੜੇ ਆਪਾਂ ਆ ਗਏ ਆ। ਤੇ ਅੱਜ ਤੱਕ ਹੋ ਗਏ ਨਾ, ਅੱਗੇ ਹੋਇਆ ਐਕਸੀਡੈਂਟ, ਨੈਵੀਗੇਟਰ ਦੱਸ ਰਿਹਾ ਵੀ ਸਡਨਲੀ ਕਿ ਮੀਂਹ ਮਿੱਤਰ ਬਹੁਤ ਪੈ ਰਿਹਾ। ਇਹ ਕਿਹੜਾ ਇਹ ਵਾਲਾ ਏਰੀਆ ਨਾ, ਇਹ ਸਾਰੇ ਪਹਾੜੀ ਏਰੀਆ ਹੈ, ਇੱਥੇ ਗੱਡੀ ਸਪੀਡਾਂ ਬਹੁਤ ਘੱਟ, ਗੱਡੀ ਹੌਲੀ ਚੱਲਦੀ ਹੈ। ਹੁਣ ਆਪਾਂ ਜਾਮ 'ਚ ਰੁਕੇ ਹੋਏ ਆ ਤੇ ਉਹ ਸਾਹਮਣੇ ਦੇਖੋ ਬੋਰਡ ਵੀ ਲੱਗਿਆ ਹੋਇਆ, ਦਿਖਾਉਣਾ ਮੈਂ, ਇਹ ਉਹ ਕਰੋ ਚੈੱਕ, ਸਾਹਮਣੇ ਬੋਰਡ ਸਾਫ਼ ਦਿਖਦਾ ਨਾ, ਇਹ ਉਹ ਦੇਖੋ ਵੀ ਅੱਗੇ ਐਕਸੀਡੈਂਟ ਹੋਇਆ ਵਾ, ਸਾਹਮਣੇ ਬੋਰਡ ਤੇ ਲਿਖਿਆ ਜਾਂਦਾ ਇਹ ਵਾਲੇ ਰੋਡ ਦੇ ਉੱਤੇ। ਦੇਖੋ ਕਿੱਦਾਂ ਦਾ ਮੌਸਮ ਹੋ ਗਿਆ ਮਿੱਤਰੋ, ਬਾਹਰ ਹੁਣ ਕੁਝ ਵੀ ਨਹੀਂ ਦਿਖਦਾ ਅੱਗੇ। ਪਹਿਲੀ ਮਿੱਤਰੋ ਆਪਾਂ ਹੁਣ ਰੁਕ ਗਏ ਆ ਆਟੋ ਗ੍ਰਿਲ ਦੇ ਉੱਤੇ ਤੇ ਆਪਾਂ 374 ਕਿਲੋਮੀਟਰ ਆਪਣੇ ਸਫ਼ਰ ਕਰਤਾ ਆਪਣੇ ਘਰ ਤੋਂ ਲੈ ਕੇ ਇੱਥੇ ਤੱਕ ਦਾ। ਬਾਹਰ ਮੀਂਹ ਪੈਂਦਾ ਹੈ ਤੇ ਉਤਰੀਏ, ਭੁੱਖ ਵੀ ਲੱਗੀ ਵੀ ਹੈ ਕਿ ਟਾਈਮ ਵੀ 2:30 ਵੱਜ ਗਏ ਆ। ਚਲੀ ਪੁੱਤਰੀ। ਗੁਰਸ਼ਾਨ ਵੀਰ ਨੇ ਮਿੱਤਰੋ ਬਹੁਤ ਸੁੱਤਾ, ਘਰਾੜੇ ਦੀ ਆਵਾਜ਼ ਜੀ ਨਾ ਗੂੰਜਦੀ ਤੀ।
ਲੈ ਗੂੰਜਦੀ ਦੀ ਮੈਨੂੰ ਪ੍ਰੋਬਲਮ ਨਹੀਂ ਕਰਾੜਿਆਂ ਦੀ।
ਅਸੀਂ ਮਜ਼ਾਕ ਕਰਦੇ ਗੁਰਸ਼ਾਨ ਵੀਰ ਨੂੰ, ਇਹਦੀ ਪਿੱਛੇ ਨੇ ਮਾੜੀ ਅੱਖ ਲੱਗੀ। ਹੁਣ ਇਹਨੂੰ ਛੇੜਦੇ ਆ, ਕਹਿੰਦਾ ਵੀ ਤੇਰੇ ਘਰਾੜੇ ਦੀ ਆਵਾਜ਼ ਆਉਂਦੀ ਹੈ। ਇਹ ਕਹਿੰਦਾ ਨਾ ਮੈਂ ਘਰਾੜੇ ਮਾਰਦੇ ਨਹੀਂ, ਮੈਂ ਤਾਂ ਫਿੱਟ ਐ।
ਤੁਸੀਂ ਵਲੌਗ ਬਣਾਉਂਦੇ, ਤੁਸੀਂ ਵਲੌਗ ਬਣਾਉਂਦੇ ਫਿਰ ਮੈਨੂੰ ਦਿਖਾਉਂਦੇ।
ਮੈਂ ਵਲੌਗ ਬਣਾ ਨਹੀਂ ਸਕਿਆ, ਟ੍ਰੈਫਿਕ ਬਹੁਤ ਸੀ, ਮੀਂਹ ਪੈਂਦਾ ਸੀ, ਨਹੀਂ ਬਣਾ ਲੈਣਾ ਸੀ।
ਹਾਂ, ਨਹੀਂ ਬਣਾ ਲੈਣੀ ਸੀ।
ਚਲੀਏ ਵੀ ਖਾਈਏ ਕੁਛ, ਆਓ ਚਲੀਏ ਮਿੱਤਰੋ।
ਹਾਂਜੀ।
ਮੇਰਾ ਵੀ ਕੱਢ ਦਿਓ ਆਪਾਂ।
ਹੁਣ ਤਾਂ ਕੋਟ ਪਾਉਣਾ ਕਹਿੰਦੇ ਬਣਦਾ ਹੈ ਏਦਾਂ। ਲੈ ਵੀ ਸ਼ਾਨ ਵੀ ਤੇਰਾ ਕੋਟ ਪੁੱਤ, ਠੰਡ ਤਾਂ ਨਾ ਲਵਾ ਲਈ ਕਿਤੇ।
ਓਹੋ।
ਚੱਲ ਬਈ ਠੀਕ, ਠੰਡ ਹੈਗੀ ਆ।
ਮੈਨੂੰ ਲੱਗਿਆ ਨਹੀਂ ਇੰਨੀ ਠੰਡ ਹੋਊ।
ਜਿਉਂ ਜਿਉਂ ਆਪਾਂ ਨਾਰਥ ਵੱਲ ਜਾਈ ਜਾਂਦੇ ਆ, ਤਿਉਂ ਤਿਉਂ ਠੰਡ ਵਧੀ ਜਾਂਦੀ ਆ। ਸਾਡੇ ਜਿਹੜਾ ਮੀਂਹ ਪੈਂਦਾ ਨਾ ਆਪਣੇ ਰੋਮ ਦੇ, ਮੀਂਹ ਦਾ ਪਾਣੀ ਵੀ ਇੰਨਾ ਠੰਡਾ ਨਹੀਂ ਹੁੰਦਾ ਹੈਗਾ। ਇਹਦਾ ਇੱਕ ਲੇਖੇ ਬਰਫ਼ ਨਹੀਂ ਪਿਘਲ ਪਿਘਲ ਕੇ ਆਉਂਦੀ, ਐਦਾਂ ਲੱਗਦੀ ਆ। ਓ ਹੋ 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 ਹੋ, ਉਹ ਤੇਰਾ ਭਲਾ ਹੋ ਜਾਏ, ਹੁਣ ਤਾਂ ਇਹਨੂੰ ਦੇਖ ਕੇ ਮੂੰਹ 'ਚੋਂ ਪਾਣੀ ਆਉਂਦਾ। ਕਿੰਨੇ ਲੋਕ ਆ ਦੇਖੋ ਲਾਈਨ ਦੇ ਵਿੱਚ ਲੱਗੇ ਹੋਏ ਆ, ਕਿ ਰੋਟੀ ਦਾ ਟਾਈਮ ਹੈ ਨਾ ਦੁਪਹਿਰ ਦੇ ਸਮੇਂ, ਫਿਰ ਲੋਕ ਸਭ ਰੁਕੇ, ਤੁਹਾਨੂੰ ਪਤਾ ਖਾਂਦੇ ਪੀਂਦੇ ਆ। ਫਿਰ ਆਪਾਂ ਨੇ ਆਹ ਵਾਲਾ ਸਮਾਨ ਆਰਡਰ ਕੀਤਾ ਹੈ, ਪਾਸਤਾ ਰੋਸਾ ਸੈਂਸਾ ਨਿਐਂਤੇ ਸਿੰਪਲ। ਇੱਧਰ ਪਾਸਤਾ ਰੋਸਾ ਚ ਪਰਮੀਜਾਨੋ ਤੇ ਉੱਤੇ ਪੀਸ ਬੁਫਲੇ ਦਾ, ਤੇ ਹੈਗਾ ਪਾਸਤਾ con ਬਸ਼ਾਮੈਲਾ, ਪਰਮੀਜਾਨੋ, ਇਹ ਬੁਫਲਾ। ਪਾਣੀ ਦੇਖੋ ਮਿੱਤਰੋ, ਪਾਣੀ ਕਿੰਨੇ ਕਿੰਨੇ ਦਿੱਤੇ ਖਾਣ ਵਾਸਤੇ। ਪੁੱਛਣਾ ਕਿਦਾਂ ਸਵਾਦ ਸੀਗਾ ਪਾਸਤਾ?
ਠੀਕ ਆ, ਆਲੂ ਦੇ ਪਰੌਂਠੇ ਵਾਲੀ ਲੱਗਦੀ ਬਣੀ।
ਚਲਦੇ ਚਲਦੇ ਮਿੱਤਰੋ ਹਨੇਰਾ ਹੋ ਗਿਆ। ਹੁਣ ਸਫ਼ਰ ਸਾਰਾ ਹੀ ਆਪਣਾ 50-55 ਕਿਲੋਮੀਟਰ ਦਾ ਰਹਿ ਗਿਆ, ਪਰ ਦਿਲ ਸਾਰਾ ਹੀ ਲੱਗ ਗਿਆ। ਬਸ ਪਿੱਛੋਂ ਫੋਨ ਤੇ ਫੋਨ ਆ ਰਿਹਾ, ਕਹਿੰਦੇ ਕਦੋਂ ਪਹੁੰਚ ਗਏ, ਕਦੋਂ ਆ ਰਹੇ ਆ, ਕਦੋਂ ਆ ਰਹੇ ਆ। ਮੀਂਹ ਇੰਨਾ ਪਿਆ ਨਾ, ਸਾਰੇ ਰਸਤੇ ਨਹੀਂ ਯਾਰ ਮੀਂਹ ਹਟਿਆ ਹੈਗਾ, ਬਸ ਆਹੀ ਰਫ਼ਤਾਰ ਦੇ ਵਿੱਚ ਇਦਾਂ ਹੀ ਪਈ ਗਿਆ। ਬਸ ਹੁਣ ਤਾਂ ਚੰਦ ਕੁ ਮਿੰਟਾਂ ਦੀ ਗੇਮ ਰਹਿ ਗਈ ਆ, ਪਹੁੰਚ ਗਏ ਆਪਾਂ। ਗੁਰਸ਼ਾਨ ਵੀਰ ਨੇ ਬਿੱਲ ਮਾਰ ਦਿੱਤੀ ਹੈ।
ਬੋਲ ਤਾਂ ਗਿਆ। ਸਤਿ ਸ੍ਰੀ ਅਕਾਲ ਜੀ।
ਜਿਉਂਦਾ ਰਹਿ ਪੁੱਤ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ, ਠੀਕ ਠਾਕ?
ਠੀਕ ਠਾਕ, ਵਧੀਆ।
ਸਤਿ ਗੱਲ ਜੀ।
ਸਤਿ ਸ਼੍ਰੀ ਅਕਾਲ।
ਪੈਰੀ ਹੱਥ ਲਾਉਣੇ ਆ ਨੇ, ਥੱਲੇ ਉੱਤਰਦੇ।
ਲਾਓ ਪੇ ਲਾਓ, ਚਲੋ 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 ਚਲੋ। ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਮਾਮੀ ਦੇ ਨੀ ਪੈਰੀ ਹੱਥ ਲਾਏ।
ਨਾ, ਬਾਅਦ ਚੋਂ, ਬਾਅਦ ਚੋਂ, ਬਾਅਦ ਚੋਂ ਲਾ ਕੇ।
ਉਹ ਤੂੰ ਇੰਨਾ ਸਿਆਣਾ ਕਾਤੇ ਹੋ ਗਿਆ ਹੈ?
ਇਹ ਤਾਂ ਬੜਾ ਬੜਾ ਹੋ ਗਿਆ, ਹੁਣ ਤਾਂ ਗੋਦੀ ਵੀ ਨਹੀਂ ਚੱਕਦਾ।
ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਚੱਲ ਵੀ ਚਲੀਏ। ਤੇ ਦੰਦ ਕੌਣ ਲੈ ਗਏ ਤੇਰੇ? ਆਹ ਦੰਦ ਤੇਰੇ ਹਲੇ ਆਈ ਨਹੀਂ ਹੈਗੇ ਹੈ?
ਨਾ ਨਾ।
ਕਾਹਦੇ? ਮੱਥਾ ਟੇਕਦੇ ਮਾਸੀ, ਕੀ ਹਾਲ ਚਾਲ ਨੇ?
ਜਿਉਂਦਾ ਰਹਿ ਪੁੱਤ, ਮਹਾਰਾਜ ਰਾਜੇ।
ਹੋ ਵਧੀਆ, ਸਿਹਤਾਂ ਕਾਇਮ ਨੇ?
ਠੀਕ ਆ ਪੁੱਤ, ਤੂੰ ਦੱਸ।
ਠੀਕ ਹੈ, ਤਕੜੀਆਂ ਵਾ?
ਹਾਂ, ਤਕੜੇ ਬਸ ਤੁਹਾਡੇ ਸਿਰ ਤੇ ਤਕੜੇ ਹੀ ਆ।
ਠੀਕ ਹੈ, ਤਕੜੀ ਚਾਹੀਦੀ, ਤਕੜੇ ਹੀ ਚਾਹੀਦੇ ਆ।
ਹਾਂ, ਆਪਣੇ ਧੀਆਂ ਪੁੱਤਾਂ ਦੇ ਸਿਰ ਤੇ ਅਗਲਾ ਤਕੜਾ ਹੀ ਰਹਿੰਦਾ ਹੁੰਦਾ ਹੌਸਲੇ ਨਾਲ।
ਹਾਂ ਹਾਂ ਹਾਂ, ਬਸ ਬਸ, ਸਹੀ ਗੱਲ ਹੈ।
ਹਾਂ, ਸਤਿ ਸ੍ਰੀ ਅਕਾਲ ਧੀਏ, ਹੋਰ ਠੀਕ ਠਾਕ?
ਹਾਂਜੀ, ਅਸੀਂ ਠੀਕ।
ਸਿਮਰ ਦਾ ਹੁਣ ਜੀ ਕਰਿਆ ਆਉਣ ਨੂੰ ਹੈ ਕਿ ਨਾ?
ਹਾਂਜੀ।
ਤੇਰਾ ਕੱਦੀ ਮੈਂ ਆਈ ਹੋਈ ਆ, ਤੂੰ ਹੁਣ ਆਈ ਆ ਮੇਰੇ ਘਰ।
ਹਾਂਜੀ। ਨਹੀਂ, ਉੱਧਰ ਆਈ ਸੀਗੀ ਜੀ ਮੈਂ ਜਦ ਉੱਧਰ ਆਈ ਸੀਗੀ।
ਹਾਂ, ਉੱਧਰਲੇ ਘਰ ਆਈ ਸੀ, ਹਾਂ।
ਲੋ ਵੀ ਭੈਣ ਦੇ ਘਰ ਦੀ ਚਾਹ ਪੀ ਰਹੇ ਹਾਂ। ਵੈਸੇ ਚਾਹ ਦਾ ਟਾਈਮ ਤਾਂ ਹੈ ਨਹੀਂ ਇਹ।
ਨਹੀਂ, ਚਾਹ ਦੇ ਨਾਲ ਪਿੰਨੀਆਂ ਵੀ ਆ।
ਆਹਾਂ, ਪੁੱਤਰਾ ਭਲਾ ਹੋ ਜੇ।
ਹਾਂ, ਆ ਦੇਖ ਲੈ।
ਦੁੱਧ ਵੀ ਪੀ ਲਿਆ ਮੈਂ ਤਾਂ।
ਹਾਂ, ਦੁੱਧ ਵੀ ਤਾਂ ਪਿਲਾਵਾਂਗੇ ਅਸੀਂ।
ਕੋਈ ਦੇ ਪਿੰਨੇ ਘਰੇ ਬਣਾਈਏ।
ਹਾਂ, ਘਰੇ ਬਣੀ।
ਵੈਰੀ ਗੁੱਡ ਕੰਮ ਹੋ ਗਿਆ ਫਿਰ ਤਾਂ।
ਹਮ।
ਧੰਨਵਾਦ, thank you very very much.
ਦੁੱਧ ਮੈਂ ਤਾਂ ਦੁੱਧ ਚਾਹ ਪੀ ਲਈ।
ਤੈਂ ਕੀ ਦੁੱਧ ਚਾਹ ਪੀ ਲਈ?
ਹਾਂ, ਇਹਨੇ ਦੁੱਧ ਚਾਹ ਪੀ ਲਈ।
ਪਿਆ ਤਾਂ ਪੀਤੀ ਨਹੀਂ ਉਹਦਾ, ਕੌੜੀ ਚਾਹ ਤਾਂ ਪੀਤੀ ਨਹੀਂ, ਕਿਹੜੀ ਚਾਹ ਹੈ?
ਕੌਫੀ ਨਾ।
ਨਹੀਂ ਨਹੀਂ, ਅੱਜ ਸ਼ੋਅ ਬੰਦ ਹੈ ਬਈ ਆਪਣੀ ਯਾਰ, ਛੁੱਟੀ ਆ। ਹਾਂ, ਮੈਂ ਇੱਧਰ ਭੈਣ ਗਿਆ ਵਾ ਸੀਗਾ।
ਮੈਂ ਤਾਂ ਦੁੱਧ।
ਠੀਕ ਹੈ, ਠੀਕ ਹੈ, ਓਕੇ ਸਰ ਜੀ, ਓਕੇ ਓਕੇ ਓਕੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਦਾਂ ਪੁੱਤਰ, ਕੀ ਹਾਲ ਚਾਲ ਹੈ?
ਵਧੀਆ ਜੀ।
ਠੀਕ ਠਾਕ?
ਹਾਂਜੀ ਹਾਂਜੀ।
ਕਿੱਥੇ ਚਲ ਗਿਆ ਸੀਗਾ?
ਇਹ ਜੀ ਪਾਪਾ ਨਾਲ ਜਾ ਕੇ ਆਇਆ।
ਤੁਸੀਂ ਇਕੱਲੇ ਜਾ ਗਏ ਹੋ?
ਪਾਪਾ ਨਾਲ।
ਪਾਪਾ ਕਿੱਥੇ ਆ ਗਏ?
ਪਾਪਾ ਨਾਲ ਗਏ ਨੇ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਕਿੱਦਾਂ?
ਮੈਂ ਕਰਦਾ ਪਜਾਮਾ ਨਿਆਣੇ ਫੁੱਫੜ ਕਿੱਥੇ ਕਹਿੰਦੇ ਗਿਆ ਵਾ ਕਿਤੇ, ਠੰਡ ਤੇ ਗਈ ਹੈ।
ਵਧੀਆ। ਆ ਕਹਿੰਦਾ ਉੱਪਰ ਕਿੱਥੇ ਆ ਕੰਮ ਕਰ ਕੀ ਕੰਮ ਕਰ ਰਿਹਾ ਇਹਦੇ ਤੇ ਹੈ ਕਿ ਨਹੀਂ?
ਹੈ
ਕੰਮ ਕਰ ਨਵੇੜਕੀ ਵਾਲਾ ਸੀਗਾ।
ਹੋਰ ਸਭ ਚੜ੍ਹਦੀ ਕਲਾ। ਸਿੰਮਾ ਕਿੱਥੇ?
ਹਾਂਜੀ।
ਮੀਂਹ ਨਾਲ ਹੀ ਲਿਆਇਆ ਰੂਮਾਂ ਤੂੰ।
ਆਹ ਮੁੰਡਾ ਪਛਾਣੋ ਮਿੱਤਰੋ, ਕੌਣ ਹੈ ਪਹਿਲਾਂ ਤੁਸੀਂ?
ਹਾਂ,
ਇਹ ਉਹੀ ਬੰਦਾ ਜਿਹੜਾ ਆਪਾਂ ਰੋਮਾ ਤੋਂ ਭੇਜਿਆ ਸੀਗਾ।
ਆ ਦੇ ਲੈ।
ਕੀ ਹੋ ਗਿਆ?
ਮੈਂ ਕਿਹਾ ਬੰਦਾ ਫਿਰ ਰੋਮਾ ਤੋਂ ਭੇਜਿਆ ਸੀ, ਤੁਸੀਂ ਮੁੰਡਾ ਲਿੱਸਾ ਕਰਤਾ ਯਾਰ।
ਲਿੱਸਾ ਕਰ ਦੁੱਧ ਸਰਾਣੇ ਲਿਆ ਕੇ ਰੱਖਿਆ ਹੋਇਆ ਵੀ ਡੀਕ ਲਾ ਕੇ ਪੀ ਲਾ।
ਹੋਰ ਕੀ, ਉਹੀ ਤਾਂ ਗੱਲ ਹੈ, ਇਹਨਾਂ ਦੁੱਧ
ਦੁੱਧ 'ਚ ਖੋਏ ਜੈਨ ਕੱਢ ਕੇ ਰੱਖੀਦਾ, ਹੁਣ ਨਹੀਂ ਲੱਗਦਾ ਸੀ, ਕੀ ਕਰ ਸਕਦੇ ਆ।
ਲੱਗਦਾ ਹੀ ਐਸਾ ਨਹੀਂ, ਸਾਡਾ ਵਿਆਹ ਕਰਨਾ ਮੁੰਡਾ ਸੀ ਯਾਰ।
ਵਿਆਹ ਕਰ ਲੈ।
ਹੈ
ਨਹੀਂ, ਕਿੰਨਾ ਕੁ ਫਰਕ ਲੱਗਿਆ?
ਫਰਕ ਬਹੁਤ ਲੱਗਿਆ। ਬਾਕੀ ਸਰ ਦੱਸਿਓ ਕਰਕੇ ਕਮੈਂਟ ਸਾਰੇ ਜਣੇ ਮਿੱਤਰੋ ਤੁਸੀਂ ਵੀ, ਤੁਹਾਨੂੰ ਫਰਕ ਲੱਗਿਆ? ਪੁਰਾਣੇ ਕੱਢ ਕੇ ਦੇਖਿਓ ਵਲੌਗ ਆਪਣੇ, ਫਰਕ ਹੈ। ਐਡਾ ਸ਼ੇਰ ਵਰਗਾ ਤੇਰਾ ਮੂੰਹ ਸੀ ਯਾਰ।
ਨਹੀਂ, ਹਜੇ ਅਗਸਤ 'ਚ ਤਾਂ ਮਿਲੇ ਆ, ਦਸੰਬਰ, ਹਾਂ ਅਗਸਤ 'ਚ ਮਿਲੇ ਆ, 3 ਮਹੀਨੇ ਹੋਏ ਨੇ।
ਸਹੀ ਗੱਲ ਹੈ। ਨਹੀਂ ਯਾਰ, ਫਰਕ ਹੈ।
ਹਾਂ, ਨਹੀਂ ਖਾਸਾ ਫਰਕ ਲੱਗਦਾ।
ਹਾਂ, ਫਰਕ ਹੈਗਾ ਹੈ, ਇਹ ਥੋੜਾ ਫਰਕ ਹੈ ਪਿਆ ਹੈ।
ਪਿਆ ਫਰਕ, ਵਜਨ ਘਟਿਆ ਹੋਇਆ। ਹਾਂਜੀ।
ਬਾਕੀ ਮਿੱਤਰੋ ਤੁਸੀਂ ਦੱਸਿਓ ਕਰਕੇ ਕਮੈਂਟ, ਤੁਹਾਨੂੰ ਫਰਕ ਲੱਗਿਆ? ਮੈਨੂੰ ਤਾਂ ਲੱਗਿਆ ਥੋੜਾ ਫਰਕ। ਬਾਕੀ ਖਾਣ ਪੀਣ ਦੀ ਕੋਈ ਕਮੀ ਨਹੀਂ ਹੈਗੀ, ਖਾਣ ਪੀਣ ਦੀ ਕੋਈ ਕਮੀ ਨਹੀਂ ਹੈਗੀ। ਇਹ ਕੁਝ ਅੰਦਰੂਨੀ ਗੱਲਾਂ ਬਾਤਾਂ ਨੇ ਜਿਹੜਾ ਕਿ ਸਰੀਰ ਘਟ ਜਾਂਦਾ, ਬੰਦਾ ਟੈਨਸ਼ਨ ਲੈ ਜਾਂਦੇ ਬੰਦੇ।
ਨਹੀਂ ਜੀ, ਇਹ ਤਾਂ ਉਹ ਗੱਲ ਨਹੀਂ, ਅੱਜ ਹੋ ਗਿਆ ਮੁਕਾਬਲਾ ਆਹਮੋ ਸਾਹਮਣੇ, ਇੱਧਰ ਵੀ ਨਾਨਕੇ ਇੱਧਰ ਵੀ ਨਾਨਕੇ, ਇੱਕ ਨਾਨਕੇ ਨੇ ਤਗੜਾ ਕਰਤਾ, ਇੱਕ ਨਾਨਕੇ ਨੇ ਲਿੱਸਾ ਕਰਤਾ।
ਸਹੀ ਗੱਲ ਹੈ। ਅੱਜ ਤਾਂ ਪੂਰਾ ਜੋਰ ਲਾਇਆ ਤਾਂ ਪੀਜ਼ੇ ਪੂਰੇ ਬਣਾ ਕੇ ਖਿਲਾਏ ਤੇ ਬੰਦੇ ਨੂੰ, ਬੰਦਾ ਹੈਲਦੀ ਕਰਕੇ ਭੇਜਿਆ ਸੀਗਾ, ਠੀਕ ਹੈ ਨੀ? ਹਨਾ ਗੁਰਬਾਈ, ਸਹੀ ਗੱਲ ਹੈ ਨਾ? ਹਾਂ, ਚਲੋ ਫਿਰ ਪਾਓ ਦੁੱਧ ਦੀ ਪੱਤੀ।
ਹਾਂਜੀ, ਜੀਓ ਦੁੱਧ ਹੀ।
ਹੋਰ ਚੱਕੋ ਬਈ।
ਬੋਰਡ ਵੀ ਤੇਰਾ।
ਕਿਹੜਾ ਤੈਨੂੰ ਮਿਲ ਗਿਆ ਰੂਮ ਵਾਲਾ?
ਦੇਖ ਕਿਵੇਂ ਹੱਥ ਕਰਦਾ।
ਉਹ ਲਿਆਉਣਾ ਆ ਦੇਖਾ।
ਆ ਕੀ ਲੱਗਿਆ ਇਹਨੂੰ?
ਤੇਰਾ ਰੋਮਾ ਵੀ ਤੇ।
ਅੱਛਾ, ਵੀ ਪ੍ਰੋਟੀਨ ਤੂੰ ਹੀ ਪੀਣ ਲੱਗ ਗਿਆ?
ਨਾ।
ਹਾਂ,
ਇਹ ਮਾਰਕੀਟਾਂ 'ਚ ਵੀ ਲੱਭ ਲਾਉਂਦਾ ਆ
ਇਹ ਵੀ ਦਾ।
ਦੇਖਦਾ ਸੀ ਉਹ ਮੈਨੂੰ ਕਹਿੰਦਾ ਅੱਗੇ ਕਹਿੰਦਾ ਜਿਹੜਾ ਕਹਿੰਦਾ ਰੋਮਾ ਪੀਂਦਾ ਹੁੰਦਾ ਤਾਂ ਕਹਿੰਦਾ ਮੈਨੂੰ ਮਿਲ ਗਿਆ ਉਰੇ।
ਮਾਮੂ ਦਾ।
ਮੈਂ ਕਿਹਾ ਦਿਖਾਈ ਤਾਂ, ਅੱਛਾ ਆਹ ਮਿਲਿਆ ਤੈਨੂੰ ਹੈ। ਕੌਣ ਤੂੰ ਪੀਂਦਾ ਹੁੰਦਾ? ਦਿਲਜੋਤ ਪੀਂਦਾ ਹੁੰਦਾ?
ਉਹ ਇਹ ਤਾਂ ਡੱਬਾ ਚੱਕ ਕੇ ਖੜ ਕੇ ਨੂੰ ਦੋ ਦੇ ਕੇ ਤਾਂ ਬੀਟਾ ਦੌਰ ਜਿਹਾ ਵੀ ਆਹ ਪੀਆ ਕਰ ਤੂੰ, ਉਹਦਾ ਮਾਮੂ ਵਾਲਾ ਇਹਨੂੰ ਪੀ ਸਕਦਾ ਤੂੰ ਆ ਦੇ ਵੀ ਉਹਦਾ ਪੇਟ ਮਾਰਦਾ।
ਦਿਲਜੋਤ ਤੂੰ ਪੀਂਦਾ ਹੁੰਦਾ? ਹਾਂ, ਤੂੰ ਪੁੱਤ ਨਿਆਣਾ ਹਲੇ, ਛੋਟਾ ਬੱਚਾ ਹੈ ਤੂੰ, ਤੂੰ ਨਾ ਪੀਆ ਕਰ, ਠੀਕ ਹੈ?
ਹਾਂ, ਕਹਿੰਦਾ ਮਾਮੂ ਵੀ
ਇਹ
ਮੈਂ ਤਾਂ ਦੁੱਧ ਪੀਦਾ।
ਤਾਂ ਪੀਂਦਾ ਹੈ ਕਹਿੰਦਾ।
ਹੈ ਦੂਜਾ ਕਿਹੜਾ ਪੀਂਦਾ ਉਹਨੇ?
ਮੈਂ ਦੁੱਧ ਪੀਦਾ।
ਇਹ ਚੱਕਣ ਚ ਲੱਗਿਆ। ਅੱਛਾ, ਤੂੰ ਆਹ ਪੀਣਾ ਨਾ ਬੋਰਨਵੀਟਾ, ਆਹ ਤਾਂ ਵਧੀਆ ਬੱਚਿਆਂ ਵਾਸਤੇ, ਆਹ ਤਾਂ ਵਧੀਆ ਚੀਜ਼ ਹੈ।
ਆਹ ਪੀ ਲੂਗਾ ਇਹ।
ਆਹ ਪੀ ਲਿਆ ਕਰ, ਠੀਕ ਹੈ?
ਹਾਂ, ਇਹ ਆਹ ਪੈਸੇ ਦੇ ਲੈ।
ਹਾਂ, ਵੈਰੀ ਗੁੱਡ, ਆਹ ਪੀ ਲਿਆ ਕਰ, ਉਹ ਨਾ ਪੁੱਤ ਪੀਆ ਕਰ, ਠੀਕ ਹੈ?
ਇਹ ਕਹਿੰਦਾ ਮਾਮੂ ਵੀ ਤਾਂ ਪੀਂਦਾ ਕਹਿੰਦਾ।
ਉਹ ਜਾਂ ਤੂੰ ਬੜਾ ਹੋ ਗਿਆ ਨਾ, ਬੜਾ ਹੋ ਗਿਆ, ਮਾਮੂ ਜੀ ਦਾ ਹੋ ਗਿਆ, ਡੋਲੀ ਬਣ ਕੇ ਤੇਰੇ ਫੇਰ ਪੀਆ ਕਰ, ਠੀਕ ਹੈ?
ਬੀਜ ਵੀ ਆ ਪੀਦਾ।
ਵੀਰ ਜੀ ਵੀ ਆ ਪੀਂਦੇ? ਹਾਂ।
ਲੈ ਵੀ ਸ਼ਾਮ ਦੇ ਡਿਨਰ ਦੀ ਮੇਰੇ ਤੋਂ ਤਿਆਰੀ ਹੋ ਗਈ ਆ। ਆਲੂ ਮਟਰ ਪਨੀਰ ਦੀ ਸਬਜ਼ੀ ਬਣੀ ਹੋਈ ਆ। ਹੋਰ ਵੀ ਸਿਮਾ ਸੇ ਸਿਖਾਤਾ ਫਿਰ ਰੋਟੀ ਬਣਾਉਣੀ ਹੈ ਸਿਮਾ?
ਹਾਂਜੀ।
ਸਿਮਾ।
ਰੋਟੀ ਦਾ ਆਪਾਂ ਲਾ ਦੀ।
ਸਹੀ ਗੱਲ ਹੈ।
ਮੈਂ ਕਿਹਾ ਕਿ ਵੀ ਸ਼ੈਫ ਦੋ ਹੋ ਗਏ।
ਸਹੀ ਗੱਲ ਹੈ। ਲੈ ਵੀ ਕੁੜੀ ਗੌਰ ਗੌਰ ਰੋਟੀ ਮੁੰਡਾ ਪੂਰੀ ਗੋਲ ਲਾਉਂਦਾ ਹੁਣ ਇਹ।
ਉੱਥੇ ਉੱਥੇ ਪੀਸਾ ਗੋਲ ਹੁੰਦਾ ਸੀ, ਰੋਟੀ।
ਇੱਥੇ ਰੋਟੀ ਗੋਲ, ਸਹੀ ਗੱਲ ਹੈ। ਬਣਾਓ ਫਿਰ। ਹਾਂਜੀ, ਤੁਸੀਂ ਕੀ ਕਰਦੇ ਹੋ?
ਕੁੱਤੇ ਨਹੀਂ, ਹੋਦੀ ਨੂੰ ਦੇਖਦਾ ਏ।
ਹੈ?
ਹੋਦੀ ਨੂੰ ਦੇਖਦਾ ਏ।
ਕਿਹਨੂੰ ਦੇਖਦੇ?
ਹੋਦੀ ਨੂੰ।
ਉਹ ਹਾਂ, ਹੋਡੀ ਦੇਖਦਾ ਓਏ। ਠੀਕ ਹੋ ਗਿਆ। ਤੇ ਸਾਰੇ ਜਣੇ ਆਪਣੀ ਡਿਊਟੀ ਕਰਨ ਲੱਗੇ ਹੋਏ ਨੇ ਹਰ ਬੰਦਾ, ਤੇ ਤੁਸੀਂ ਕੁਝ ਨਹੀਂ ਕਰਦੇ, ਫਿਰ ਵਿਹਲੇ ਖੜੇ ਹੋ।
ਇਹ ਵੀ ਨਹੀਂ ਕਰਦਾ, ਮੈਂ ਤਾਂ ਪਹਿਲਾਂ ਤੇਜ਼ ਬਣਾ ਕੇ ਆਇਆ।
ਹੈ?
ਮੈਂ ਤਾਂ ਪਹਿਲਾਂ ਤੇਜ਼ ਬਣਾ ਕੇ ਆਇਆ ਤਾ।
ਹਾਂ, ਇਹੀ ਕਰਦੇ ਨੇ।
ਐਂ ਕਰਕੇ ਖੁਸ਼ ਹੋਈ ਜਾਂਦਾ ਉਹ।
ਅੱਧ ਸਦਕਾ ਸਾਡਾ ਪੂਰਾ ਕੀਤਾ। ਥੱਲੇ ਚਟਾਈ ਚਟਾਈ ਵਿਛਾ ਕੇ ਬੈਠ ਰੋਟੀ ਖਾਓ।
ਹਾਂ।
ਚੌਂਕੜੀ ਮਾਰੋ ਕਹਿੰਦੇ, ਲੰਗਰ ਛਕੋ ਬੈਠ ਕੇ।
ਪ੍ਰਸ਼ਾਦਾ ਵਾਹਿਗੁਰੂ ਜੀ।
ਪ੍ਰਸ਼ਾਦਾ ਵਾਹਿਗੁਰੂ ਜੀ।
ਆਓ ਜੀ, ਬੈਠੋ ਜੀ।
ਜੁੱਤੀਆਂ ਖੋਲ ਕੇ ਕਹਿੰਦੇ।
ਹਾਂ, ਆਓ ਜੀ।
ਬਸ ਤਾਂ
ਬੈਠੋ।
ਸਿਰ ਵੀ ਢੱਕਣਾ ਪੈਣਾ, ਸਿਰ ਵੀ ਢੱਕਣਾ ਪੈਣਾ।
ਨਹੀਂ ਨਹੀਂ, ਸਿਰ ਨਹੀਂ ਆਪਾਂ ਜਕਾਰਾ ਜ਼ਰੂਰ।
ਆ ਲੈ ਇੱਧਰ। ਓਏ ਬੈਠੋ।
ਉੱਠੋ, ਬੈਠੋ।
ਮਾਸੀ ਤਾਂ ਥੱਲੇ ਨਹੀਂ ਬੈਠ ਨਹੀਂ ਹੁੰਦਾ ਜੀ। ਮਾਸੀ ਜੀ ਦੇ ਗੋਡੇ ਕਰਕੇ ਨਹੀਂ ਬੈਠ ਹੁੰਦਾ ਥੱਲੇ।
ਸਕਦੇ ਵਿਚਾਰੇ।
ਤੁਸੀਂ ਲਓ ਜੀ।
ਬਾਈ, ਮਾਈਂਡ ਨਾ ਕਰਿਓ ਵੀ ਤੁਸੀਂ ਸਾਨੂੰ ਕਿਵੇਂ ਰੋਟੀ ਖਿਲਾ ਰਹੇ ਆ।
ਨਹੀਂ, ਮਾਈਂਡ ਕਰਨਾ ਨਹੀਂ ਨਹੀਂ ਨਹੀਂ, ਗੱਲ ਸੁਣ, ਮਾਈਂਡ ਨਹੀਂ, ਮਾਈਂਡ ਕਰਨੇ ਤੇ ਗੱਲ ਹੈ ਯਾਰ ਇਹ।
ਅਸੀਂ ਖਾਂਦੇ
Thank you.
Mind ਕਰਨ ਵਾਲੀ ਕੋਈ ਗੱਲ ਨਹੀਂ ਹੈ। ਆਪਾਂ ਬਚਪਨ 'ਚ ਵੀ ਇੱਕਣੀ ਰੋਟੀ ਖਾਂਦੇ ਤੇ ਹੁਣ ਕਿੰਨੇ ਸਾਲਾਂ ਬਾਅਦ ਆਪਾਂ ਆਪਣਾ ਬਚਪਨ ਯਾਦ ਕਰਦੇ ਹਾਂ, ਨਾਲ ਆਪਣੇ ਨਿਆਣਿਆਂ ਨੂੰ ਯਾਦ ਕਰਾਉਂਦੇ ਆ।
ਹਾਂ,
ਇਤਿਹਾਸਿਕ ਇਨਸਾਨੀ ਪ੍ਰਤੀਯੋਗਿਤਾ ਹੈ ਨਾ।
ਸਹੀ ਗੱਲ ਹੈ।
ਹਾਂ, ਨਹੀਂ, ਇੱਕਣਾ ਮੇਜ਼ਾਂ ਕੁਰਸੀਆਂ ਤੇ ਤਾਂ ਆਪਾਂ ਬਹਿ ਕੇ ਖਾਂਦੇ ਹੀ ਆ।
ਉਹ ਰੋਜ਼ ਖਾਂਦੇ।
ਰੋਜ਼ ਖਾਂਦੇ ਆ। ਜਿਹੜਾ ਇੱਕਣਾ ਖਾਣ ਦਾ ਨਜ਼ਾਰਾ ਨਾ, ਉਹ ਵੱਖਰਾ ਹੀ ਹੈ।
ਸਹੀ ਗੱਲ ਹੈ। ਸਾਰੇ ਬੈਠੇ ਬੈਠ ਕੇ ਰੋਟੀ ਪਹਿਲਾਂ ਬਣਾ ਲਓ, ਪਕਾ ਲਓ, ਫਿਰ ਸਾਰੇ ਬੈਠ ਕੇ ਖਾਣੇ।
ਹੁੰਦੀ ਆ।
ਸਾਰੇ
ਕੋਈ ਗੱਲ ਨਹੀਂ, ਸਾਰੇ ਇਕੱਠੇ ਖਾਣੇ ਪੈਣੇ, ਠੀਕ ਹੈ?
ਚੱਲ ਸਹੀ ਹੈ ਫਿਰ।
ਅਸੀਂ ਬਹਿਨੇ ਗੱਲਾਂ ਬਾਤਾਂ ਬਾਅਦ ਸਾਰੇ ਇਕੱਠੇ ਖਾਵਾਂਗੇ ਬੈਠ ਕੇ।
ਚੱਲ ਸਹੀ ਹੈ।
ਤੂੰ ਨਿਬੇੜ ਲਾ।
ਆਪਾਂ ਤਾਂ ਐ ਕਰ ਲੈਂਦੇ ਹੁਣ ਇਹਦੇ ਹੱਥ ਘੁਮਾਉਂਦਾ ਹੈ।
ਆਉਣੇ ਕਰ ਗਲ।
ਆ ਆ।
ਮੈਂ ਤਾਂ ਇਹ ਪਲੇਟ ਲੈਣੀ ਚਾਹੇ ਤੇ ਘਰ ਨੂੰ ਦਵਾ ਲਾਂ ਪਲੇਟ।
Good morning sir.
ਹਾਂਜੀ।
ਲਿਆ ਦੋ।
ਅੱਕੇ ਬਣਾਏ ਕਹਿੰਦੇ।
ਇਹਦੇ ਕਰਕੇ ਬਣੇ ਭਾਈ ਬਣੇ ਠੀਕ ਹੈ ਭਾਈ।
ਓਕੇ ਜੀ।
ਨਹੀਂ ਨਹੀਂ।
ਕੈਮਰਾ ਹਾਂ।
ਏਦਾਂ ਕਿ
ਮੇਰੇ ਕਿ ਨਹੀਂ ਬੰਦ ਕੈਮਰਾ ਕਰਕੇ ਲੈ ਕੇ ਆਉਣੀ ਆ ਬਸ।
ਕਿ ਮੈਨੂੰ ਥੋੜਾ ਨਮਕ ਚਾਹੀਦਾ, ਮੈਨੂੰ ਥੋੜਾ ਨਮਕ ਚਾਹੀਦਾ। ਕਿਉਂ ਮੜਾ, ਕਿਉਂ ਮੜਾ ਯਾਰ, ਕਿ ਮੈਨੂੰ ਥੋੜ੍ਹਾ
ਥੋੜਾ ਨਮਕ ਲੈ ਕੇ ਆਓ ਬਈ। ਉਹ ਦੇਖੋ ਆ ਗਿਆ। ਹਾਂਜੀ।
ਹਰੀ ਮਿਰਚ ਵੀ ਚਾਹੀਦੀ ਬਣੀ ਹੈ। ਉਹ ਤੇਰਾ ਭਲਾ ਹੋ ਜੇ। ਤੁਸੀਂ ਕੀ ਕਰ ਰਹੇ ਬੈਠੇ ਹੋ ਪਿਓ ਪੁੱਤ ਉਰੇ?
ਕਿ ਦਿਖਾ ਦੇ।
Very good, very good, very good, very good.
ਇਹ ਮੇਰੇ ਤੋਂ ਚੱਲਦਾ ਸਤੂਫਾ, ਅੱਗ ਲੱਗੀ ਹੋਈ ਆ, ਬਲਦੀ ਆ, ਲੱਗੀ ਤਾਂ ਅੱਗ ਲੱਗੀ ਹੋਈ ਨਾ, ਅੱਗ ਬਲਦੀ ਆ, ਅੱਗ ਬਲਦੀ ਆ ਪੂਰੇ ਘਰ ਦੀ, ਐਨ ਪੂਰੀ ਗਰਮੀ ਕੀਤੀ ਵੀ ਆ। ਦੇਖੋ ਆ
ਸਾਰੇ ਘਰ।
ਇਹ ਨਿਕਲਦੀ ਕਿੱਥੋਂ ਹੀਟਰ ਦੀ? ਆ ਦੇਖੋ, ਆ ਇੱਥੋਂ ਨਿਕਲ ਸਾਈਡ ਇੱਧਰ ਵੀ ਨਿਕਲਦੀ ਆ ਤੇ ਇੱਧਰ ਵੀ ਨਿਕਲਦੀ ਆ।
ਹਾਂ ਹਾਂ, ਸਾਈਡਾਂ ਤੇ। ਹਾਂ ਜੀ, ਮੂਹਰੇ ਬੰਦ ਕਰਿਆ ਇੱਕ ਪੱਖਾ।
ਦੇਖੋ ਆ ਨਿਕਲਦੀ ਆ। ਪੱਖਾ ਵੀ ਚੱਲਦਾ ਵੈਸੇ, ਬੰਦ ਕੀਤਾ ਵਾ ਇਹ।
ਇਹ ਬੰਦ ਕਰਿਆ ਇੱਧਰ।
ਇਹ ਬੰਦ ਕੀਤਾ ਵਾ। ਦੇਖੋ
ਹੁਣ ਆ ਗਿਆ, ਹੁਣ ਆਊਗਾ।
ਇਹ ਅੰਦਰ ਆ ਚੀਜ਼ਾਂ ਪੈਣੀ ਹੈ, ਇਹ ਆਹ ਵਾਲਾ ਸਮਾਨ ਪੈਂਦਾ ਹੈ। ਇਹਨੂੰ ਕਹਿੰਦੇ ਨੇ ਪੈਲਟ।
ਹਾਂ,
ਜਿੱਦਾਂ ਫੀਡ ਦੀ ਹੁੰਦੀ ਆ, ਉਹ ਚੀਜ਼ਾਂ ਪੈਣੀ ਹੈ ਤੇ ਫਿਰ ਸਾਰਾ ਘਰ
ਆ ਦੇਖੋ।
ਐਨ ਪੂਰਾ ਗਰਮ ਹੋ ਜਾਂਦਾ ਹੈ। ਆ ਦੇਖੋ, ਆ ਸਾਰੀ ਭਰੀ ਹੋਈ ਫੀਡ ਆ। ਆਹ ਚੀਜ਼ ਪਾਈ ਹੋਈ ਆ। ਨਹੀਂ, ਹੀਟ ਬਹੁਤ ਵਧੀਆ ਐਨ, ਗੱਲਬਾਤ ਵਧੀਆ ਐਨ।
ਹਾਂ, ਟੈਂਪਰੇਚਰ ਬੰਨਿਆ ਜਾਂਦਾ ਜੋ ਵੀ
ਇਹਦਾ ਟੈਂਪਰੇਚਰ ਬੰਨਿਆ ਹੋਇਆ ਕਿੰਨਾ ਬੰਨਿਆ? 21.5 ਬੰਨਿਆ ਹੋਇਆ, 21.5 ਡਿਗਰੀ ਬੰਨਿਆ ਹੋਇਆ ਟੈਂਪਰੇਚਰ।
ਹੈ। ਹਾਂ, ਤੇ ਹੁਣ ਤਿੰਨ ਤੇ ਚੱਲਦਾ ਇਹ।
ਹਾਂ, ਹੋਰ ਸਭ ਚੜ੍ਹਦੀ ਕਲਾ ਭਾਈ, ਠੀਕ ਠਾਕ?
ਹਾਂ, ਓਕੇ ਜੀ।
ਆਹ ਦੇਖੋ ਇੱਧਰ, ਆਹ ਦੇਖੋ, ਆਹ ਦੇਖੋ, ਅੰਦਰ ਰੂਮ 'ਚ ਖੇਡਦੇ ਕ੍ਰਿਕਟ।
ਫੜ ਲਈ। ਨਹੀਂ ਨਹੀਂ, ਇਹਨੂੰ ਬੈਟ ਗੱਡੀ 'ਚ।
ਥੋੜਾ ਬੈਠ ਕਿੱਥੇ ਫਿਰ?
ਅਸੀਂ ਫਿਲਹਾਲ ਉਹ ਕਰ ਰਹੇ ਹਾਂ ਵੀ ਗੱਭੇ ਟੱਪਾ ਖਲਾਉਣਾ, ਬਾਲ ਫੜਨੀ ਆ। ਮੈਂ ਸਪਿਨ ਕਰਨ ਦੀ ਕੋਸ਼ਿਸ਼ ਕਰ ਰਿਹਾ, ਹੋ ਨਹੀਂ ਰਹੀ।
ਕਬੱਡੀ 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 ਕਬੱਡੀ। ਹੁਣ ਆਪਾਂ ਖਾਵਾਂਗੇ ਸੇਵੀਆਂ। ਦੇਖੋ ਚੁੱਲ੍ਹੇ ਉੱਤੇ ਸੇਵੀਆਂ ਬਣੀਆਂ ਨੇ ਤੇ ਨਾਲ ਦੁੱਧ ਵੀ ਬਣਿਆ ਹੋਇਆ। ਕਹਿੰਦੇ ਜਿਹਦਾ ਵੀ ਜੋ ਵੀ ਦਿਲ ਕਰਦਾ ਹੈ, ਤੁਸੀਂ ਆਪਣਾ ਖਾ ਸਕਦਾ ਹੈ, ਇੰਜੋਏ ਲੈ ਸਕਦਾ ਹੈ। ਬੱਚੇ ਪੂਰੀ ਆਪਣੀ ਮਸਤੀ ਕਰਦੇ ਰਹਿਣ। ਤਿੰਨ ਬੱਚੇ ਰਲ ਗਏ ਨੇ ਤੇ ਸਾਰੇ ਆਪਣੀ ਆਪਣੀ ਪੂਰੀ ਮੌਜ ਮਸਤੀ ਕਰਦੇ ਨੇ। ਤੇ ਆਪਾਂ ਹੁਣ ਸੇਵੀਆਂ ਖਾਂਦੇ ਆ ਤੇ ਬਾਕੀ ਬਹੁਤ ਸਾਰੇ ਮਿੱਤਰੋ ਗੱਲਾਂ ਬਾਤਾਂ ਨੇ ਜਿਹੜੀਆਂ ਆਪਾਂ ਨੇ ਬੈਠ ਕੇ ਕਰਨੀਆਂ ਨੇ ਤੇ ਬਹੁਤਾ ਕੁਝ ਗੱਲਾਂ ਬਾਤਾਂ ਕਰਨ ਤੋਂ ਰਹਿਣੀਆਂ ਆਪਣੀਆਂ ਹਲੇ।
ਅੱਧੀਆਂ ਕਰ ਲਈਆਂ।
ਅੱਧੀਆਂ ਕਰ ਲਈਆਂ, ਅੱਧੀਆਂ ਰਹਿ ਗਈਆਂ ਹਲੇ।
ਜਿਹੜੀਆਂ ਕੱਸ ਦੀਆਂ ਅੱਧੀਆਂ ਚੁਗਲੀਆਂ ਰਹਿ ਗਈਆਂ ਅੱਧੀਆਂ, ਉਹ ਹਜੇ ਕੰਟੀਨਿਊ ਕਰਨੀ ਹੈ ਜੇ।
ਉਹ ਹਲੇ ਅਸੀਂ ਕਰਨੀ ਹੈ ਬੈਠ ਕੇ। ਅਸੀਂ ਸੇਵੀਆਂ ਦੇ ਨਾਲ ਕਰਾਂਗੇ, ਉਹ ਸੇਵੀਆਂ ਮਿੱਠੀਆਂ ਮਿੱਠੀਆਂ ਤੇ ਚੁਗਲੀਆਂ ਖੱਟੀਆਂ ਮਿੱਠੀਆਂ, ਉਹ ਸਾਰੀਆਂ ਕਰਾਂਗੇ।
ਚੁਗਲੀਆਂ।
ਤੇ ਬਾਕੀ ਆਪਣਾ ਵਲੌਗ ਇੱਥੇ ਆਪਣਾ ਜਿਹੜਾ ਬੰਦ ਕਰਦੇ ਆ ਤੇ ਤੁਸੀਂ ਜੁੜਿਓ ਆਪਣੇ ਆਉਣ ਵਾਲੇ ਵਲੌਗਾਂ ਦੇ ਵਿੱਚ ਵੀ। ਜੇ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।